ਜਦੋਂ ਰਾਜਵੀਰ ਜਵੰਦੇ ਨੂੰ ਉਹਨਾਂ ਦੇ ਜੱਦੀ ਪਿੰਡ ਪੂਨਾ ਵਿਖੇ ਲਿਆਂਦਾ ਗਿਆ, ਤਾਂ ਉਹ ਵੀ ਅੱਖ ਰੋਈ ਜਿਹੜਾ ਰਾਜਵੀਰ ਜਵੰਦੇ ਨੂੰ ਜਾਣਦਾ ਵੀ ਨਹੀਂ ਸੀ। ਕਈਆਂ ਨੇ ਤਾਂ ਰਾਜਵੀਰ ਨੂੰ ਦੇਖਿਆ ਤੱਕ ਵੀ ਨਹੀਂ ਸੀ, ਫਿਰ ਵੀ ਧਾਹਾਂ ਮਾਰ-ਮਾਰ ਕੇ ਰੋਏ, ਕਿਉਂਕਿ ਪੰਜਾਬ ਦਾ 6.5 ਫੁੱਟ ਦਾ ਸੁਰੀਲਾ ਗਾਇਕ, ਪੰਜਾਬ ਦਾ ਸੋਹਣਾ ਗੱਭਰੂ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਇਹ ਲੋਕ ਉਹ ਨੇ ਜਿਹੜੇ ਤਾਂ ਕਦੇ ਰਾਜਵੀਰ ਨੂੰ ਮਿਲੇ ਵੀ ਨਹੀਂ, ਫਿਰ ਵੀ ਲੋਕ ਉਹਨਾਂ ਦੇ ਦੁੱਖ ਵਿੱਚ ਦੁੱਖ ਵੰਡਾਉਣ ਲਈ ਪਹੁੰਚੇ ਨੇ। ਪਿੱਛੇ ਇੱਕ ਬੇਟਾ, ਇੱਕ ਬੇਟੀ ਮਾਤਾ ਪਿਤਾ ਨੂੰ ਛੱਡ ਗਏ ਨੇ। ਇਹ ਵਿਛੋੜਾ ਕਦੇ ਵੀ ਭੁੱਲਣ ਵਾਲਾ ਨਹੀਂ। ਰਾਜਵੀਰ ਜਵੰਦੇ ਦਾ ਹੀ ਗੀਤ ਆ, ਮਾਵਾਂ ਸਾਰੇ ਦੁੱਖ ਭੁੱਲ ਜਾਂਦੀਆਂ ਨੇ, ਜਦੋਂ ਜਵਾਨ ਪੁੱਤ ਚਲਾ ਜਾਵੇ, ਉਹ ਦੁੱਖ ਕਦੇ ਵੀ ਨਹੀਂ ਭੁੱਲਦੇ। ਇਹ ਦੁੱਖ ਇੱਕ ਮਾਂ ਨੂੰ ਦੇ ਕੇ ਨਹੀਂ ਜਾ ਰਿਹਾ, ਇਹ ਦੁੱਖ ਉਹਨਾਂ ਮਾਵਾਂ ਨੂੰ ਦੇ ਕੇ ਜਾ ਰਿਹਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ। ਦੁਨੀਆ ਬਹੁਤ ਦੇਖੀ ਆ, ਪਰ ਜਿੰਨੀਆਂ ਅਰਦਾਸਾਂ ਰਾਜਵੀਰ ਜਵੰਦੇ ਲਈ ਹੋਈਆਂ, ਅੱਜ ਤੱਕ ਨਹੀਂ ਦੇਖਿਆ। ਇੰਨੀਆਂ ਅਰਦਾਸਾਂ ਹੋਈਆਂ ਹੋਣ, ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਲਵਿਦਾ ਵੀਰ।